ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਆਮ ਆਦਮੀ ਪਾਰਟੀ ਦੇ ਸੀਐਮ ਉਮੀਦਵਾਰ।
ਕਰਦਾ ਇੱਕ ਮੈਂ ਬੇਨਤੀ ਕਰਦਾ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ। ਇੱਥੇ ਜੇ ਤੁਸੀਂ ਚਾਹੁੰਦੇ ਹੋ ਮੈਂ 5-10 ਮਿੰਟ ਬੋਲਾਂ, ਤਾਂ ਨਾ ਤਾਂ ਕੋਈ ਆਮ ਆਦਮੀ ਪਾਰਟੀ ਦਾ, ਨਾ bhagwant mann ਦਾ ਕੋਈ ਨਾਰਾ ਨਹੀਂ ਲਾਉਣਾ। ਸ਼ਹੀਦਾਂ ਦੀ ਧਰਤੀ ਹੈ ਯਾਰ, ਆਪਾਂ ਤਾਂ ਉਹਨਾਂ ਦੇ ਪੈਰਾਂ ਵਰਗੇ ਵੀ ਨਹੀਂ। ਬਸ ਇੱਕ ਮਿੰਟ ਮੈਨੂੰ ਬੋਲ ਲੈਣ ਦਿਓ।
ਬਸ।
ਵੀਰੋ,
ਉਹ ਸੁਣ ਲਓ ਯਾਰ।
ਸ਼ਹੀਦ ਆਜ਼ਮ ਭਗਤ ਸਿੰਘ ਹੋਰੀ ਇਹਨਾਂ ਗਲੀਆਂ ਸੜਕਾਂ ਦੇ ਵਿੱਚ ਹੀ ਆਜ਼ਾਦੀ ਦੇ ਪਰਵਾਨੇ ਸੀ। ਉਹ ਆਜ਼ਾਦੀ ਦੀ ਲੜਾਈ ਦੀ ਪਲੈਨਿੰਗ ਕਰਦੇ ਫਿਰਦੇ ਰਹਿੰਦੇ ਹੋਣਗੇ, ਪਰ ਜੋ ਸ਼ਹੀਦਾਂ ਨੇ ਆਜ਼ਾਦੀ ਸੋਚੀ ਸੀ, ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਉਹ ਆਮ ਲੋਕਾਂ ਤੱਕ ਪਹੁੰਚੀ ਨਹੀਂ, ਉਹ ਸਿਰਫ ਮਹਿਲਾਂ ਵਾਲਿਆਂ ਤੱਕ ਜਾਂ ਲਾਲ ਬੱਤੀਆਂ ਵਾਲੀਆਂ ਕਾਰਾਂ ਤੱਕ ਰਹਿ ਗਈ। ਆਪਾਂ ਉਹਨੂੰ ਘਰਾਂ ਦੇ ਵਿੱਚ ਪਹੁੰਚਾਉਣਾ ਹੈ, ਆਮ ਘਰਾਂ 'ਚ। ਵੀਰੋ, ਜੋ ਪੰਜਾਬ ਦੇ ਵਿੱਚ ਇਸ ਵਕਤ ਮਾਹੌਲ ਹੈ, ਲੋਕ ਬਦਲਾਅ ਚਾਹੁੰਦੇ ਆ, ਮੌਕਾ ਦੇਣਾ ਚਾਹੁੰਦੇ ਆ। 20 ਤਰੀਕ ਨੂੰ ਆਪਣੀ ਕਿਸਮਤ ਆਪ ਲਿਖਿਓ। 5-5 ਸਾਲ ਦੀਆਂ ਵਾਰੀਆਂ ਕਰਕੇ ਪਹਿਲਾਂ ਅਕਾਲੀਆਂ ਕਾਂਗਰਸੀਆਂ ਨੂੰ ਆਪਾਂ ਕਿਸਮਤ ਗਹਿਣੇ ਧਰ ਦਿੰਦੇ ਸੀ। ਹੁਣ ਉਹ ਗਹਿਣਾ ਜਿਹੜੀ ਧਰੀ ਹੋਈ ਕਿਸਮਤ ਹੈ ਨਾ, ਉਹਨੂੰ ਛਡਾਓ, ਉਹਦੀ ਆਪਦੀ ਕਿਸਮਤ ਦੀ ਰਜਿਸਟਰੀ ਆਪਦੇ ਬੱਚਿਆਂ ਦੇ ਨਾਂ ਕਰਾਓ। ਝਾੜੂ ਵਾਲਾ ਬਟਨ ਦੱਬ ਕੇ। ਬੱਲੂ ਪ੍ਰਧਾਨ ਜੀ ਸਾਡੇ ਇੱਕ ਕੈਂਡੀਡੇਟ ਨੇ,
ਜਿੰਦਾਬਾਦ, ਜਿੰਦਾਬਾਦ।
ਜਿਹੜਾ ਮਸ਼ੀਨ ਦੇ ਵਿੱਚ, ਵੋਟਾਂ ਵਾਲੀ ਮਸ਼ੀਨ ਦੇ ਵਿੱਚ ਨਵਾਂ ਸ਼ਹਿਰ ਤੋਂ ਬਟਨ ਜਿਹੜਾ ਉਹ ਚੌਥੇ ਨੰਬਰ ਤੇ ਹੈ, ਪਰ ਆਉਣਾ ਆਪਾਂ ਪਹਿਲੇ।
ਸੋ ਵੀਰੋ, ਬਾਕੀ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ, ਉਹ ਇੱਕ ਦੂਜੇ ਦੇ ਵਿਰੁੱਧ ਬੋਲਣੋਂ ਹਟ ਗਏ। ਚੰਨੀ ਕਦੇ ਵੀ ਸੁਖਬੀਰ ਬਾਦਲ ਬਾਰੇ ਜਾਂ ਬੀਜੇਪੀ ਬਾਰੇ ਨਹੀਂ ਬੋਲਦਾ। ਵੀਰੋ, ਸੁਖਬੀਰ ਬਾਦਲ ਕਦੇ ਵੀ ਬੀਜੇਪੀ ਬਾਰੇ ਤੇ ਚੰਨੀ ਬਾਰੇ ਨਹੀਂ ਬੋਲਦਾ। ਸਾਰੇ ਇੱਕੋ ਹੀ ਗੱਲ ਬੋਲਦੇ ਆ। ਜੇ 20 ਮਿੰਟ ਦਾ ਭਾਸ਼ਣ ਹੋਊਗਾ ਚੰਨੀ ਦਾ ਤੇ ਸੁਖਬੀਰ ਦਾ, ਉਹਦੇ 'ਚ ਇੱਕੋ ਹੀ ਗੱਲ ਹੁੰਦੀ ਹੈ, ਕੇਜਰੀਵਾਲ bhagwant mann, ਕੇਜਰੀਵਾਲ bhagwant mann, ਕੇਜਰੀਵਾਲ bhagwant mann। ਅਸੀਂ ਕੀ ਨੁਕਸਾਨ ਕਰਤਾ ਬਈ? ਅਸੀਂ ਦੇਸ਼ ਦਾ ਕੀ ਨੁਕਸਾਨ ਕਰਤਾ? ਅਸੀਂ ਤਾਂ ਹਸਪਤਾਲਾਂ ਦੀ ਗੱਲ ਕਰ ਰਹੇ ਹਾਂ, ਅਸੀਂ ਸਕੂਲਾਂ ਦੀ ਗੱਲ ਕਰ ਰਹੇ ਹਾਂ, ਮੁਫਤ ਬਿਜਲੀ ਦੀ ਗੱਲ ਕਰ ਰਹੇ ਹਾਂ, ਬੇਰੁਜ਼ਗਾਰੀ ਨੂੰ ਠੱਲਣ ਦੀ ਗੱਲ ਕਰ ਰਹੇ ਹਾਂ, ਇੰਡਸਟਰੀ ਨੂੰ ਵਾਪਸ ਲਿਆਉਣ ਦੀ ਗੱਲ ਕਰ ਰਹੇ ਹਾਂ। ਪਰ ਉਹ ਕਹਿੰਦੇ ਨਾ ਜੀ, bhagwant mann, bhagwant mann, ਇਹ ਤਾਂ ਬਹੁਤ ਆਏ ਨੇ ਜੀ। ਕੱਲ ਪ੍ਰਿਯੰਕਾ ਗਾਂਧੀ ਜੀ ਆਏ ਸੀ ਧੂਰੀ, ਕਹਿੰਦੇ ਦਿੱਲੀ ਸੇ ਜੋ ਆਤੇ हैं उनकी ਸਰਕਾਰ ਮਤ ਬਣਾਨਾ। ਮੈਂ ਕਿਹਾ ਜੀ ਤੁਸੀਂ ਮੋਗੇ ਦੇ ਹੋ, ਤੁਸੀਂ ਵੀ ਦਿੱਲੀ ਆਏ ਹੋ। ਸੋ ਵੀਰੋ, ਇਹ ਹਿੱਲੇ ਪਏ ਨੇ ਸਾਰੇ। ਮੈਨੂੰ ਤਾਂ ਇੱਕ ਹੋਰ ਡਰ ਹੈ, ਜਿਹੜੇ ਹਿਸਾਬ ਤੇ ਬੋਲਣ ਲੱਗ ਗਏ, ਕੁਛ ਊਈਂ ਸੁਪਨਿਆਂ ਸਪਨਿਆਂ 'ਚ ਵੀ ਲੱਗ ਗਏ, ਇਹ ਕਿਤੇ ਮੁੱਖ ਮੰਤਰੀ ਬਣ ਕੇ ਮੈਨੂੰ ਇੰਡੀਆ ਦਾ ਪਹਿਲਾ ਸਰਕਾਰੀ ਪਾਗਲਖਾਨਾ ਨਾ ਖੋਲ੍ਹਣਾ ਪੈ ਜੇ। ਉੱਥੇ ਰੱਖਾਂਗੇ ਇਹਨਾਂ ਨੂੰ ਭਾਈ, ਕੀ ਕਰੀਏ ਉਹ। ਸੋ ਵੀਰੋ, ਝਾੜੂ ਵਾਲਾ ਬਟਨ ਦੱਬੋਗੇ ਇੱਥੇ ਇੱਥੇ।
74 ਸਾਲ ਦੇਸ਼ ਨੂੰ ਆਜ਼ਾਦ ਹੋਏ ਨੂੰ ਦੋਏ ਪਾਰਟੀਆਂ ਰਾਜ ਕਰਦੀਆਂ ਆਈਆਂ। ਲੋਕ ਇਹਨਾਂ ਤੋਂ ਬੜਾ ਦੁਖੀ ਹੈ ਕਿਉਂਕਿ ਇਹਨਾਂ ਤੋਂ ਕੋਈ ਕੰਮ ਨਹੀਂ ਹੋਇਆ। ਕਿਸੇ ਵੀ ਵਰਗ ਨੂੰ ਪੁੱਛ ਕੇ ਦੇਖ ਲਓ, ਚਾਹੇ ਟੈਂਪੂ ਯੂਨੀਅਨ ਪੁੱਛ ਕੇ ਦੇਖ ਲਓ, ਚਾਹੇ ਇਹਨਾਂ ਥਰੀ ਵੀਲਰ ਵਾਲਿਆਂ ਨੂੰ ਪੁੱਛ ਕੇ ਦੇਖ ਲਓ, ਚਾਹੇ ਹੋਰ ਕਿਸੇ ਲੇਬਰ ਵਾਲੇ ਨੂੰ ਪੁੱਛ ਕੇ ਦੇਖ ਲਓ, ਇਹਨਾਂ ਤੋਂ ਕੋਈ ਵੀ ਕੰਮ ਨਹੀਂ ਹੋਇਆ। ਇਸ ਕਰਕੇ ਲੋਕ ਇਹਨਾਂ ਤੋਂ ਤੰਗ ਹੈ, ਲੋਕ ਤੀਆ ਬਦਲ ਚਾਹੁੰਦੇ ਆ।
ਤੇ ਤੁਹਾਨੂੰ ਕੀ ਲੱਗਦਾ, ਆਉਣ ਵਾਲੀ ਪਾਰਟੀ ਤੋਂ ਤੁਹਾਨੂੰ ਕੀ ਉਮੀਦਾਂ ਆ ਵੀ ਉਹ ਤੁਹਾਡੇ ਕੰਮ ਇਹ ਕਰਨਗੇ ਸਾਰੇ?
ਬਿਲਕੁਲ ਕਰਨਗੇ। ਆ ਦਿੱਲੀ ਵਿੱਚ ਦੇਖੋ ਤੁਸੀਂ, ਦਿੱਲੀ ਵਿੱਚ ਕੇਜਰੀਵਾਲ ਨੇ ਜਿਹੜਾ ਪਹਿਲਾਂ ਪੜ੍ਹਾਈ ਫ੍ਰੀ, ਦਵਾਈ ਫ੍ਰੀ, ਸਾਰੀ ਚੀਜ਼ਾਂ ਫ੍ਰੀ ਦਿੱਤੀਆਂ। ਫ੍ਰੀ ਨਹੀਂ, ਕੋਲੋਂ ਨਹੀਂ ਦਿੰਦੇ, ਸਾਡਾ ਟੈਕਸ ਸਾਨੂੰ ਵਾਪਸ ਮੋੜਦੇ ਆ। ਇਹ ਜਿਹੜੇ ਸਾਡੇ ਇੱਥੇ ਵਾਲੇ ਆ, ਇਹ ਟੈਕਸ ਖਾਈ ਜਾਂਦੇ ਆ। ਆਹੀ ਫਰਕ ਹੈ ਬਸ।
ਕੁਛ ਬੋਲਣਾ ਚਾਹੁੰਦੇ ਆ ਕਿ ਅੱਜ ਭਗਵੰਤ ਮਾਨ ਆ ਰਹੇ ਆ ਪੰਜਾਬ ਫਰੀ ਤੇ ਕਿ ਇਹ ਸਿਰਫ ਚੋਣਾਂ ਵੇਲੇ?
ਹਾਂਜੀ ਹਾਂਜੀ, ਮੈਂ ਬੋਲਣਾ ਚਾਹੁੰਦਾ ਜੀ। ਐਕਚੁਅਲੀ ਮੈਂ ਤਾਂ ਮੁਲਾਜ਼ਮ ਹਾਂ, ਮੈਂ ਤਾਂ ਅੱਡੇ 'ਚ ਹੀ ਇੱਥੇ ਖੜ੍ਹਾ, ਤਾਂ ਮੈਂ ਤਾਂ ਸਿਰਫ ਡਿਊਟੀ 'ਤੇ ਜਾ ਰਿਹਾ, ਪਰ ਮੈਨੂੰ ਇਹ ਲੱਗਦਾ ਕਿ ਜ਼ਰੂਰ ਆਮ ਆਦਮੀ ਪਾਰਟੀ ਦਾ ਆ ਜਾਣਾ ਚਾਹੀਦਾ, ਕਿਉਂਕਿ ਦਿੱਲੀ ਦਾ ਮਾਡਲ ਦੇਖ ਕੇ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਜ਼ਰੂਰ ਹੈਗਾ, ਕਿਉਂਕਿ ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਹੈਲਥ ਫ੍ਰੀ ਕਰੀ ਆ, ਮੁਹੱਲਾ ਕਲੀਨਿਕ ਬਣਾਏ ਆ, ਪੜ੍ਹਾਈ ਦਾ ਜਿਹੜਾ ਸਿਸਟਮ ਹੈ ਉਹਦੇ ਵਿੱਚ ਸਕੂਲਾਂ ਦੇ ਵਿੱਚ ਉਹਨਾਂ ਨੇ ਸੋਧ ਕੀਤੀ ਆ, ਅਤੇ ਘੱਟੋ ਘੱਟ ਜਿਹੜਾ ਮੁਲਾਜ਼ਮਾਂ ਦਾ ਜਿਹੜਾ ਮਿਹਨਤਾਨਾ ਆ ਉਹ 21,000 ਕੀਤਾ ਆ। ਅਤੇ ਇਸ ਤਰ੍ਹਾਂ ਜਿੱਦਾਂ ਪੰਜਾਬ ਦੇ ਵਿੱਚ ਅੱਜ ਬਿਲਕੁਲ ਲੁੱਟ ਮੱਚੀ ਪਈ ਆ, ਮੁਲਾਜ਼ਮ ਵਰਗ ਦਾ ਇੰਨਾ ਕੁ ਬੁਰਾ ਹਾਲ ਹੋ ਗਿਆ, ਆਊਟਸੋਰਸ ਕੰਪਨੀਆਂ ਦੇ ਰਾਹੀਂ ਇੱਥੇ ਜਿਹੜੇ ਆ ਮੁਲਾਜ਼ਮ ਰੱਖੇ ਜਾ ਰਹੇ ਆ, 8-8, 10-10 ਹਜ਼ਾਰ ਦੇ ਵਿੱਚ ਜਿਹੜੇ ਮੁਲਾਜ਼ਮਾਂ ਤੋਂ ਕੰਮ ਕਰਾਇਆ ਜਾ ਰਿਹਾ, ਉਹਨਾਂ ਦਾ ਖੂਨ ਪੀਤਾ ਜਾ ਰਿਹਾ, ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਟੀਚਰਾਂ ਦਾ ਬੁਰਾ ਹਾਲ ਹੈ। ਕਹਿਣ ਤੋਂ ਭਾਵ ਆ ਕਿ ਅੱਜ ਲੋਕਾਂ ਨੂੰ ਇੱਕ ਆਸ ਆ ਕਿ ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ, ਪਿਛਲੇ ਲੰਮੇ ਸਮੇਂ ਤੋਂ ਦੋਏ ਪਾਰਟੀਆਂ ਰਾਜ ਕਰਦੀਆਂ ਆ ਰਹੀਆਂ, ਕਦੇ ਅਕਾਲੀ ਕਦੇ ਕਾਂਗਰਸ, ਕਦੇ ਅਕਾਲੀ ਕਦੇ ਕਾਂਗਰਸ। ਹੁਣ ਲੋਕਾਂ ਨੂੰ ਲੱਗਦਾ ਦਿੱਲੀ ਦਾ ਮਾਡਲ ਦੇਖ ਕੇ ਵੀ ਜੇ ਉਹ ਆ ਜਾਣਗੇ, ਹੋ ਸਕਦਾ ਸਾਡਾ ਹੈਲਥ ਸਿਸਟਮ ਥੋੜ੍ਹਾ ਸੁਧਰੂਗਾ, ਪੜ੍ਹਾਈ ਜਿਹੜੀ ਆ ਬੱਚਿਆਂ ਦੀ ਜਿਹੜੀ ਉਹਦੇ ਵਿੱਚ ਸੁਧਾਰ ਆਊਗਾ, ਫੀਸਾਂ ਜਿਹੜੀਆਂ ਅੰਨ੍ਹੇਵਾਹ ਫੀਸਾਂ ਲਈਆਂ ਜਾ ਰਹੀਆਂ ਬੱਚਿਆਂ ਤੋਂ, ਉਹਨਾਂ ਨੂੰ ਕੁਛ ਸਹੂਲਤ ਮਿਲੂਗੀ, ਇਹ ਰੁਜ਼ਗਾਰ ਜਿਹੜੇ ਆ ਉਹ ਬੱਚਿਆਂ ਨੂੰ ਰੁਜ਼ਗਾਰ ਦਾ ਮੌਕਾ ਮਿਲੂਗਾ। ਪੜ੍ਹੇ ਲਿਖੇ ਰੁਜ਼ਗਾਰ ਅੱਜ ਬੱਚੇ ਜਿਹੜੇ ਪੜ੍ਹ ਲਿਖ ਕੇ ਸਾਡੇ ਜਿਹੜੀ ਐਨ ਕਰੀਮ ਹੁੰਦੀ ਆ ਸਾਡੀ, ਉਹ ਮੋਟੇ ਪੈਸੇ ਖਰਚ ਕਰਕੇ ਅੱਜ ਵਿਦੇਸ਼ਾਂ ਨੂੰ ਜਾ ਰਿਹਾ। ਕਾਰਨ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਇੰਨੀ ਜ਼ਿਆਦਾ ਵੱਧ ਗਈ ਆ, ਅੱਜ 5-6 ਲੱਖ ਮੇਰਾ ਖਿਆਲ ਬੱਚਾ ਪੰਜਾਬ ਦਾ ਜਿਹੜਾ ਬਾਹਰ ਜਾ ਕੂਚ ਕਰ ਚੁੱਕਿਆ। ਅਤੇ ਸਾਨੂੰ ਉਮੀਦ ਆ ਵੀ ਜ਼ਰੂਰ ਇਹ ਕੇਜਰੀਵਾਲ ਸਾਹਿਬ ਆਉਣਗੇ, ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਬਣਨਗੇ, ਅਤੇ ਅਸੀਂ ਆਸ ਕਰਦੇ ਹਾਂ ਕਿ ਤੀਜੇ ਬਦਲ ਦੇ ਨਾਲ ਲੋਕਾਂ ਨੂੰ ਕੁਛ ਨਾ ਕੁਛ ਸਹੂਲਤ ਮਿਲੇਗੀ।
ਹਾਂ, ਜਿਵੇਂ ਕਿ ਲੋਕਾਂ ਨੂੰ ਬਹੁਤ ਉਮੀਦ ਆ ਆਪ ਸਰਕਾਰ ਤੋਂ ਕਿ ਬਾਕੀ ਸਰਕਾਰਾਂ ਦੇ ਵਾਂਗੂ ਇਹ ਲਾਰੇਬਾਜ਼ੀ ਨਹੀਂ ਕਰਨਗੇ। ਹੋਰ ਕੋਈ ਕੁਝ ਕਹਿਣਾ ਚਾਹੁੰਦਾ ਕੋਈ ਆਪ ਦੇ ਬਾਰੇ, ਕੋਈ ਗੱਲ ਕਰਨਾ ਚਾਹੁੰਦਾ ਹੋਵੇ? ਨਹੀਂ।
ਕਰੋ ਮਨੀਸ਼।
ਦੇਖੋ ਵੀ ਆਪ ਤੁਹਾਨੂੰ ਹਾਂ ਕੀ ਉਮੀਦ ਆ ਸਰਕਾਰ ਤੋਂ?
ਮੈਡਮ, ਮੈਡਮ ਲੋਕ।
ਤੁਹਾਨੂੰ ਕੀ ਲੱਗਦਾ ਵੀ ਕੀ ਉਮੀਦ ਆ ਤੁਹਾਨੂੰ ਸਰਕਾਰ ਤੋਂ?
ਮੈਂ ਪੰਜਾਬ ਰੋਡ ਪਨਬੱਸ ਅਤੇ ਆਪਣੇ nawanshahr ਡਿਪੂ ਦਾ ਕੰਡਕਟਰ ਹਾਂ ਜੀ। ਸਾਨੂੰ 7 ਸਾਲ ਹੋ ਗਏ ਕੰਟਰੈਕਟ 'ਤੇ ਜੋਬ ਕਰਦੇ ਨੂੰ। ਪਹਿਲਾਂ 2 ਸਾਲ ਇੱਥੇ ਅਕਾਲੀ ਸਰਕਾਰ ਨੇ ਸਾਨੂੰ ਲਾਰਾ ਲਾਈ ਰੱਖਿਆ ਕਿ 3 ਸਾਲ ਬਾਅਦ ਤੁਹਾਨੂੰ ਪੱਕੇ ਕੀਤਾ ਜਾਊਗਾ। ਉਹ ਤੋਂ ਬਾਅਦ ਸਾਨੂੰ ਕੈਪਟਨ ਸਾਹਿਬ ਨੇ ਗਰੰਟੀਆਂ ਦਿੱਤੀਆਂ ਕਿ ਝੂਠੀ ਸਹੁੰ ਖਾਧੀ ਉਹਨਾਂ ਨੇ ਗੁਟਕਾ ਸਾਹਿਬ ਦੀ, ਕਹਿੰਦੇ ਕਿ ਤੁਹਾਨੂੰ ਪੱਕੇ ਕੀਤਾ ਜਾਊਗਾ ਪਹਿਲ ਦੇ ਆਧਾਰ 'ਤੇ ਪਹਿਲੀ ਕੈਬਨਿਟ 'ਚ। 5 ਸਾਲ ਉਹਨਾਂ ਨੇ ਕੋਈ ਕੰਮ ਨਹੀਂ ਜੀ ਕੀਤਾ, ਕੋਈ ਕਾਰਵਾਈ ਨਹੀਂ ਕੀਤੀ ਅਤੇ ਸਾਡੀ ਕੋਈ ਸੁਣਵਾਈ ਨਹੀਂ ਜੀ ਹੋਈ। ਅਤੇ ਹੁਣ ਸਾਡਾ ਇੱਕੋ ਇੱਕ ਆਸਰਾ ਆ ਆਮ ਆਦਮੀ ਪਾਰਟੀ। ਜੇ ਆਮ ਆਦਮੀ ਪਾਰਟੀ ਜਿੱਤੂਗੀ ਤਾਂ ਸਾਡਾ ਕੋਈ ਨਾ ਕੁਛ ਭਲਾ ਹੋ ਸਕੂਗਾ, ਆਉਣ ਵਾਲੇ ਫਿਊਚਰ ਨੂੰ ਅਗਾਂਹ ਨੂੰ ਜਿਹੜੀ ਅਗਲੀ ਪੀੜ੍ਹੀ ਆ ਉਹਨਾਂ ਨੂੰ ਨੌਕਰੀ ਮਿਲੂਗੀ, ਕੁਛ ਨਾ ਕੁਛ ਸੁਧਾਰ ਹੋਊਗਾ।
ਠੀਕ ਆ ਜੀ, ਤੇ ਤੁਹਾਡੀ ਸਪੋਰਟ ਆ ਪੂਰੀ, ਜਿਹੜੀ ਕੰਡਕਟਰ ਯੂਨੀਅਨ ਆ ਇਹਨਾਂ ਦੀ ਪੂਰੀ ਸਪੋਰਟ ਹੈਗੀ ਆ?
ਹਾਂਜੀ ਹਾਂਜੀ, ਪੰਜਾਬ road PRTC contract worker union ਜਿਹੜੀ ਪੂਰੀ ਸਪੋਰਟ ਆ ਜੀ ਦੋ ਆਮ ਆਦਮੀ ਪਾਰਟੀ ਨੂੰ ਜੀ।
ਚਲੋ,
ਹਰ ਵਰਗ ਤੰਗ ਹੈ, ਜਿਹੜਾ ਪੁਲਿਸ ਵਾਲੇ ਮੁਲਾਜ਼ਮ ਸਾਰੇ ਤੰਗ ਹੈ ਇਹਨਾਂ ਕੋਲੋਂ, ਕਿਉਂਕਿ ਤਨਖਾਹਾਂ ਨਹੀਂ ਦੇ ਰਹੇ। ਜਿਹੜੇ ਵਰਗਾਂ ਨਾਲ ਸਾਡੇ ਟੱਚ ਵੀ ਹੈਗੇ ਆ, ਅਸੀਂ ਉਹਨਾਂ ਨੂੰ ਪੁੱਛਿਆ ਵੀ ਮਤਲਬ ਤਨਖਾਹਾਂ ਮਿਲਦੀਆਂ? ਕਿਸੇ ਨੂੰ ਕੋਈ ਤਨਖਾਹ ਨਹੀਂ ਮਿਲਦੀ। 6-6 ਹਜ਼ਾਰ ਦੇ ਟੀਚਰ ਰੱਖੇ ਹੋਏ ਆ, ਕਿੱਦਾਂ ਪੜ੍ਹਾ ਦੇਣਗੇ ਬੱਚੇ? ਤੁਸੀਂ ਦੇਖੋ, ਜਿਹੜੇ ਪਹਿਲਾਂ MBBS ਪੜ੍ਹ ਕੇ ਟੀਚਰ ਲੱਗੇ ਹੁੰਦੇ ਸੀ, ਉਹ ਹਰ ਇੱਕ ਬੰਦੇ ਨੂੰ ਮਤਲਬ ਸਹੂਲਤ ਮਿਲਦੀ ਸੀ। ਮੈਨੂੰ ਘੱਟੋ ਘੱਟ 30 ਸਾਲ ਹੋ ਗਏ ਪੜ੍ਹਾਈ ਛੱਡੀ ਨੂੰ, ਅੱਜ ਮੈਨੂੰ ਅੰਗਰੇਜ਼ੀ 'ਚ ਪੁੱਛ ਕੇ ਦੇਖ ਲਓ, ਕੋਈ ਵੀ ਸ਼ਬਦ ਆਉਂਦਾ ਹੋਊਗਾ? ਕਿਉਂਕਿ ਪਤਾ ਕਿੱਦਾਂ? ਕਿਉਂਕਿ ਉਦੋਂ ਟੀਚਰ ਹੁੰਦੇ ਸੀ ਵਧੀਆ। ਹੁਣ 6-6 ਪੜ੍ਹਿਆ, ਜਿਹੜੇ 7-7 ਪੜ੍ਹੇ ਹੋਏ ਨਿਆਣੇ ਆ, ਉਹਨਾਂ ਨੂੰ ਆਉਂਦਾ ਕੁੱਖ ਨਹੀਂ, ਕਿਉਂਕਿ ਜਿਹੜੇ 12 ਪੜ੍ਹੇ ਹੋਏ ਬੱਚੇ ਪੜ੍ਹਾਉਂਦੇ ਆ, ਮੂਹਰੇ ਪੜ੍ਹਾ ਕੇ ਪੜ੍ਹਾਉਣ ਲੱਗਦੇ ਟੀਚਰ, ਉਹਨਾਂ ਨੂੰ ਆਪ ਦਾ 6000 'ਤੇ ਕੀ ਪੜ੍ਹਾ ਦੇਣਗੇ? ਮੂਹਰੇ 6000 'ਤੇ ਮੂਹਰੇ ਰੱਖਿਓ, 70,000 ਰੁਪਏ ਪਿਛਲਾ ਲੈਂਦਾ, ਉਹਦਾ ਵੀ ਨਹੀਂ ਸਾਰਾ 70,000 ਨਾਲ, ਕਿਉਂਕਿ ਘਰਾਂ 'ਚ ਖਰਚੇ ਬਹੁਤ ਹੈ। ਸੋ ਇਸ ਕਰਕੇ ਅਸੀਂ ਸਾਰੇ ਉਮੀਦ ਕਰਦੇ ਹਾਂ ਕਿ ਕੋਈ ਜ਼ਰੂਰ ਝਾੜੂ ਵਾਲੀ ਪਾਰਟੀ ਆ ਜਾਵੇ, ਤਾਂ ਜੋ ਲੋਕ ਜਿਹੜੇ ਸੌਖੇ ਹੋ ਜਾਣ।
ਠੀਕ ਹੈ ਜੀ, ਦੇਖਦੇ ਹਾਂ ਆਪ ਸਰਕਾਰ ਕਿੰਨੀਆਂ ਕੁ ਉਮੀਦਾਂ ਤੇ ਖਰੀ ਉਤਰਦੀ ਹੈ ਲੋਕਾਂ ਦੇ। ਧੰਨਵਾਦ, thank you ਜੀ।
ਮਾਨ ਸਾਹਿਬ ਜਿੰਦਾਬਾਦ! ਬੱਲੂ ਭਾਜੀ ਜਿੰਦਾਬਾਦ! ਬੱਲੂ ਭਾਜੀ ਜਿੰਦਾਬਾਦ! ਬੱਲੂ ਭਾਜੀ।